ਦੱਸਿਆ ਨਹੀਂ ਜਾਂਦਾ, ਨਹੀਂ ਦੱਸਿਆ ਜਾਂਦੇ ਕੁਝ ਵੀ।
ਫਿਰ ਵੀ ਥੋੜਾ
ਨਾਮ ਕੀ ਹੈ ਮਾਤਾ ਤੁਹਾਡਾ?
ਨਹੀਂ, ਸੀਤਾ।
ਮਾਤਾ ਗੱਲ
ਬਸ ਗੱਡੀ ਮੁੜ ਗਈ ਹੈ ਨਹਿਰ ਵੱਲੀ, ਸਾਰੇ ਸੀਗੇ ਪਰਿਵਾਰ। ਹਾਂਜੀ, ਸਮਝ ਨਹੀਂ।
ਆ ਰਹੇ ਸੀ ਕਿੱਥੋਂ?
ਨਹੀਂ, ਉਹ ਘਰੋਂ ਹੀ ਆ ਰਹੇ ਸੀ, ਮੈਨੂੰ ਕੰਮ ਤੇ ਛੱਡਣ ਜਾ ਰਹੇ ਸੀ।
ਕਿੰਨੇ ਜਣੇ ਸੀ ਮਤਲਬ?
ਗਿਆਰਾਂ ਜਣੇ। ਬਸ ਬਸ ਮੇਰੇ ਤੋਂ ਗੱਲ ਨਹੀਂ ਹੋ ਰਹੀ। ਹਾਂਜੀ।
ਹਸਪੀਟਲ ਲੈ ਕੇ ਆਏ ਹੋ?
ਹਾਂਜੀ, ਆ ਆਪਣੇ ਹੀ ਗਏ ਸੀਗੇ ਹਸਪਤਾਲ।
ਬਾਈ ਗੁਲਾਬ ਸਿੰਘ ਸਾਨੂੰ ਸਰਦਾਰ ਭੋਲਾ ਸਿੰਘ ਬਤਾਮਾ ਰੋਡ ਬਠਿੰਡਾ ਜੀ।
ਗੱਲ ਕੀ ਹੋਈ ਹੈ ਜੀ?
ਗੱਲ ਬਾਈ ਸਾਡੇ ਨਾਲ ਕੋਈ ਉੱਥੇ ਮਹੱਲੇ 'ਚ ਨਾ ਕੋਈ ਮੁੰਡਾ ਕੱਲ੍ਹ ਮਾਰਤਾ ਸੀਗਾ, ਉਹਦਾ ਅਸੀਂ ਭੋਗ ਸੀਗਾ, ਉਹਦੇ ਸੰਸਕਾਰ ਉਹਦੇ ਭੋਗ 'ਤੇ ਜਾ ਰਹੇ ਸੀਗੇ ਅਸੀਂ, ਨੌ ਜਾਣੇ ਸੀਗੇ, ਅੱਠ ਜਾਣੇ। ਉਹ ਡਰਾਈਵਰ ਨੂੰ ਪਤਾ ਲੱਗਾ ਵੀ ਇਹਨਾਂ ਦੀ ਗੱਡੀ ਵਿੱਚ ਡਿੱਗ ਪਈ, ਇਹ ਨੌ ਜਾਣੇ ਇਹ ਸੀਗੇ, ਇਹ ਆਪਾਂ ਨੂੰ ਜਾਣਦੇ ਨਹੀਂ ਸੀਗੇ ਨਾ ਆਪਾਂ ਇਹਨਾਂ ਨੂੰ ਜਾਣਦੇ। ਉਹ ਉੱਥੇ ਫਿਰ ਕੱਢੇ ਬਾਈ ਜੀ, ਇਹ ਜੋ ਨਹਿਰ 'ਚ ਗੱਡੀ ਡਿੱਗੀ, ਡਰਾਈਵਰ ਵੀਰ ਸੀਗਾ, ਹੋਰ ਵੀ ਕਈ ਜਾਣੇ ਸੀਗੇ ਬਾਈ ਜੀ।
ਕਿੱਥੋਂ ਆ ਰਹੇ ਸੀ, ਕਿੱਧਰ ਜਾ ਰਹੇ ਸੀ?
ਇਹ ਬਾਈ ਜੀ ਲੋਕਲ ਹੀ ਆਪਣੇ ਕਹਿੰਦੇ, ਹੁਣ ਪਤਾ ਲੱਗਿਆ ਜੀ ਲੋਕਲ ਇੱਧਰ ਜੀਵਨ ਸਿੰਘ ਨਗਰ ਚੋਂ ਬਾਈ ਜੀ, ਬੀ ਰੋਡ ਤੋਂ ਸਦਰ ਥਾਣੇ ਕੋਲੋਂ। ਹਾਂਜੀ ਹਾਂਜੀ।
ਕੁੱਲ ਕਿੰਨੇ ਜਣੇ ਸੀਗੇ?
ਇਹ ਬਾਈ ਕੁੱਲ ਨੌ ਜਾਣੇ ਸੀਗੇ, ਇਹ ਚਾਰ ਬੱਚੀਆਂ ਇਹਨਾਂ ਦੀਆਂ, ਇੱਕ ਬੇਟਾ ਤੇ ਚਾਰ ਜਾਣੇ ਆਪ ਸੀ ਬਾਈ ਜੀ, ਮਾਂ ਪਿਓ ਸੀਗਾ।
ਇਸ ਟਾਈਮ ਹਾਲਾਤ ਕਿਹੋ ਜਿਹੇ ਨੇ?
ਹਾਂਜੀ।
ਹਾਲਾਤ ਕਿਹੋ ਜਿਹੇ ਨੇ ਇਸ ਟਾਈਮ?
ਕਿ ਹਾਲਾਤ ਦਾ ਬਾਈ ਜੀ ਪੁੱਛੋ ਨਾ, ਉੱਥੇ ਵੀ ਕੋਈ ਵੀਡੀਓ ਜ਼ਿਆਦਾ ਲੋਕ ਬਣਾਉਣ ਲੱਗ ਗਏ। ਮੈਂ ਤਾਂ ਇਹੀ ਕਹਿਣਾ ਵੀ ਵੀਡੀਓ ਨਾ ਬਣਾਇਆ ਕਰੋ। ਹੋਰ ਵੀ ਸਾਡੇ ਪੁਲਿਸ ਮੁਲਾਜ਼ਮ ਸੀ, ਉਹ ਵੀ ਮੌਕੇ 'ਤੇ ਪਹੁੰਚ ਗਏ ਬਾਈ। ਹੋਰ ਵੀ ਸੀਗੇ ਮੇਰੇ ਵੀਰ ਜਿਨ੍ਹਾਂ ਨੇ ਇਹਨਾਂ ਨੂੰ ਕੱਢਿਆ ਗਿਆ ਬਾਈ ਜੀ।
ਅਹ ਕਿੰਨੇ ਕੁ ਜਣੇ ਸੀ, ਬੱਚੀਆਂ ਕਿੰਨੀਆਂ ਸੀਗੇ, ਜਵਾਕ?
ਚਾਰ ਬੱਚੀਆਂ ਵੀਰੇ ਛੋਟੀਆਂ ਛੋਟੀਆਂ, ਕੋਈ ਪੰਜ ਸਾਲ ਦੀ, ਕੋਈ ਤਿੰਨ ਸਾਲ ਦੀ, ਕੋਈ ਡੇਢ ਸਾਲ ਦਾ ਬੇਟਾ ਬਈ ਇੱਕ ਇਹਨਾਂ ਦਾ। ਉਹ ਚਾਰ ਕੁੜੀਆਂ ਬਾਅਦ ਬੱਚਾ ਹੋਇਆ ਇਹਨਾਂ ਦੇ ਚਾਰਾਂ ਦੇ।
ਮ- ਮੰਗ ਕੀ ਕਰਦੇ ਹੋ?
ਮੰਗ ਤਾਂ ਬਈ ਇਹੀ ਕਰਦੇ ਆ ਬਸ ਵੀ ਕੋਈ ਸਰਕਾਰ ਇਹਨਾਂ ਦੀ ਮਦਦ ਕਰਦੇ। ਕਹਿੰਦੇ ਮੋਬਾਇਲ ਮੋਬਾਇਲ ਸੀਗਾ ਕਿਸੇ ਨੂੰ, ਪੈਸੇ ਪੈਸੇ ਸੀਗੇ ਇਹਨਾਂ ਕੋਲੇ ਵਾਹਵਾ ਬਾਈ ਜੀ ਇਹਨਾਂ ਕੋਲੇ, ਠੀਕ ਹੈ, ਉਹ ਵਿੱਚ ਹੀ ਗੱਡੀ ਦੇ ਗਏ।
ਕਿਸੇ ਭੋਗ ਤੇ ਆ ਰਹੇ ਸੀ?
ਨਹੀਂ, ਅਸੀਂ ਜਾ ਰਹੇ ਸੀ ਬਾਈ ਜੀ ਗਾਹਾਂ, ਸਾਡੇ ਕੋਲ ਤਾਂ ਗੱਡੀ ਹੋਰ ਸੀ ਬਾਈ ਜੀ।
ਠੀਕ ਹੈ, ਤੁਸੀਂ ਆਹ ਮੌਕੇ ਤੇ ਰੋਕ ਕੇ ਬਚਾਇਆ?
ਹਾਂ ਹਾਂ, ਮੌਕੇ 'ਤੇ ਇਸ ਤਾਂ ਬਚਾਇਆ ਬਾਈ ਜੀ ਨੇ। ਹੋਰ ਵੀ ਸੀ ਉੱਥੇ ਜਿਹੜੇ ਇਹਨਾਂ ਨੇ ਜਿਨ੍ਹਾਂ ਨੇ ਕੱਢਿਆ, ਜਿਨ੍ਹਾਂ ਨੇ ਇਹਨਾਂ ਨੂੰ ਕੱਢਿਆ ਗਿਆ ਬਾਈ, ਹੋਰ ਵੀ ਲਾਸ਼ਾਂ ਪਾ ਪਾ ਕੇ ਕੱਢੀਆਂ ਬਾਈ ਜੀ। ਬਹੁਤ ਲੋਕ ਇਕੱਠੇ ਹੋ ਗਏ ਜਿਨ੍ਹਾਂ ਨੇ ਕੱਢਿਆ ਗਾ। ਅਸੀਂ ਵੀ ਸੀ, ਮੈਨੂੰ ਤੈਰਨਾ ਘੱਟ ਆਉਂਦਾ ਸੀ ਬਾਈ, ਮੈਂ ਵੀ ਡੁੱਬ ਜਾਣਾ ਸੀਗਾ ਅਤੇ ਫਿਰ ਮੈਨੂੰ ਤਾਂ ਨਾਲ ਦੀ ਨਾਲ ਬਾਈ ਜੀ ਉੱਥੇ ਕੱਢਿਆ ਗਿਆ।
ਸਾਰੇ ਸੁਰੱਖਿਅਤ ਹੈ?
ਹਾਂਜੀ ਹਾਂਜੀ, ਸਾਰੇ ਠੀਕ ਆ। ਉਹ ਥੋੜ੍ਹਾ ਛੋਟਾ ਜਿਹਾ ਤਿੰਨ ਕੁ ਸਾਲ, ਦੋ ਡੇਢ ਕੁ ਸਾਲ ਦਾ ਬੱਚਾ, ਉਹ ਥੋੜ੍ਹਾ ਜਿਹਾ ਸੀਰੀਅਸ ਹੈ, ਉਹ ਵੀ ਡਾਕਟਰ ਸਾਹਿਬਾਨ ਕਹਿੰਦੇ ਸਹੀ ਆ ਹੁਣ, ਕੋਈ ਘਬਰਾਉਣ।
ਠੀਕ।
ਜਿਹੜੀ ਹੈ।
ਮੇਰਾ ਨੀਰਜ ਸਿੰਗਲਾ ਨਾਮ ਹੈ ਜੀ, ਨੌਜਵਾਨ ਵੈਲਫੇਅਰ ਸੁਸਾਇਟੀ ਵਲੰਟੀਅਰ ਜੀ।
ਕੀ ਮਾਮਲਾ ਹੋਇਆ ਜਿਹੜੇ ਇਹ?
ਇੱਕ ਆਪਾਂ ਨੂੰ ਕਾਲ ਆਈ ਸੀਗੀ, ਨਹਿਰ ਦੇ ਕੋਲ ਬਹਿਮਨ ਰੋਡ 'ਤੇ ਕਾਰ ਡਿੱਗ ਚੁੱਕੀ ਹੈ, ਹੋਂਡਾ ਮੇ ਸੀਗੀ, ਜਿਹਦੇ ਵਿੱਚ ਗਿਆਰਾਂ ਜਣੇ ਟੋਟਲ ਸਵਾਰ ਸੀਗੇ, ਛੇ ਵੱਡੇ ਸੀਗੇ ਅਤੇ ਪੰਜ ਜਵਾਕ ਸੀਗੇ।
ਨਹਿਰ ਦੇ ਵਿੱਚ ਡਿੱਗੀ ਕਾਰ?
ਹਾਂਜੀ ਹਾਂਜੀ।
ਫਿਰ ਕਿਸ ਤਰ੍ਹਾਂ ਕੱਢੇ ਗਏ ਇਹ?
ਆਪਣੇ ਪੁਲਿਸ ਦੀ ਸਹਾਇਤਾ, ਲੋਕਾਂ ਦੀ ਸਹਾਇਤਾ ਨਾਲ, ਸਾਡੀ ਸੁਸਾਇਟੀ ਦੀ ਸਹਾਇਤਾ ਨਾਲ ਉਹਨਾਂ ਨੂੰ ਬਾਹਰ ਕੱਢ ਕੇ ਸਿਵਲ ਹਸਪਤਾਲ ਲੈ ਕੇ ਆਂਦੇ ਜੀ।
ਠੀਕ ਹੈ, ਹੁਣ ਹਾਲਾਤ ਕਿਵੇਂ ਨੇ?
ਹਾਂਜੀ ਹਾਂਜੀ, ਹੁਣ ਠੀਕ ਨੇ, ਇਕੱਲੇ ਇੱਕ ਜਵਾਕ ਥੋੜ੍ਹਾ ਸੀਰੀਅਸ ਹੈ, ਬਾਕੀ ਸਾਰੇ ਠੀਕ ਨੇ ਜੀ।